ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਭੂੰਦੜ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਲਜੀਤ ਦੇ ਘਰੋਂ ਇੱਕ ਚੰਗੀ ਸੋਹਣੀ ਆਪਾਂ ਗਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਇਹ ਸੂੰਦੀ ਹੈ, ਕਿੰਨਾ ਕਿਨੇ ਦੁੱਧ ਕੱਢਿਆ ਵਾ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਬਹੁਤ ਸੋਹਣਾ ਹਵਾਨਾ ਤਿਆਰ ਆ, ਸੂਣ ਦੇ ਬਿਲਕੁਲ ਨੇੜੇ ਆ। ਹੋ ਸਕਦਾ ਵੀ ਘੰਟੇ ਦੋ ਘੰਟਿਆਂ 'ਚ ਮਿੱਤਰੋ ਇਹਨੇ ਸੂ ਪੈਣਾ, ਕਿਉਂਕਿ ਤਿਆਰੀ ਫੁੱਲ ਹੈ, ਚੰਗਾ ਵਜਨ ਆ, ਚੰਗੀ ਸਮੀ ਵੀ ਆ, ਕੱਦ ਕਾਠ ਦੀ ਮਿੱਤਰੋ ਬਹੁਤ ਸੋਹਣੀ, ਫੇਸ ਕੁਆਲਿਟੀ ਸਰੀਰ ਪੱਖੋਂ ਵੀ ਬਹੁਤ ਚੰਗੀ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਗੁਲਾਬੀ ਮਿੱਤਰੋ ਥਣ ਹੈ, ਰੰਗ ਵੀ ਫਿਰ ਆਪਾਂ ਕਹਿੰਦੇ ਸੋਹਣਾ ਤੇ ਤਿਆਰੀ ਦੇ ਵਿੱਚ ਵੀ ਫੁੱਲ ਹੈ। ਕਿੰਨਾ ਇਹਨੇ ਫਿਰ ਕਹਿੰਦੇ ਵੀ ਦੁੱਧ ਕੱਢਿਆ, ਕਿਹੜਾ ਸੂਆ ਮਿੱਤਰੋ ਇਹ ਸੂੰਦੀ ਹੈ, ਕੀ ਇਹਦਾ ਰੇਟ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਵਧੀਆ ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਸਿੱਤਾ? ਆਪਣਾ ਪਿੰਡ ਹੈਗਾ ਭੂੰਦੜ, ਇਹ ਘਰ ਕਿੱਥੇ ਜੇ ਤੁਹਾਡਾ?
ਹਾਂਜੀ, ਮੇਰਾ ਪਿੰਡ ਭੂੰਦੜ ਹੈ। ਆਪਣਾ ਮੰਡੀ ਕਲਾਂ ਵਾਲੀ ਸੜਕ ਕੋਲੇ ਅੱਕਾਂ ਵਾਲਾ ਛੱਪੜ ਵੱਜਦਾ ਜੀ, ਉੱਥੇ ਆਪਣਾ ਘਰ ਹੈ ਜੀ।
ਅੱਕਾਂ ਵਾਲਾ ਛੱਪੜ।
ਹਾਂਜੀ ਹਾਂਜੀ।
ਮੰਨ ਲਾ ਵੀ ਰਾਮਪੁਰਾ ਕਿੰਨਾ ਕੁ ਹੋ ਜਾਂਦਾ ਉਸ ਨੂੰ?
ਰਾਮਪੁਰਾ ਤੋਂ 7 ਕਿਲੋਮੀਟਰ ਪੈਂਦਾ ਜੀ।
7 ਕਿਲੋਮੀਟਰ ਹੈ ਨਾ, ਰਾਮਪੁਰੇ ਤੋਂ 7 ਕਿਲੋਮੀਟਰ, ਮੰਡੀ ਕਲਾਂ ਤੋਂ 2.5 ਕਿਲੋਮੀਟਰ।
ਹਾਂਜੀ। ਮੰਡੀ ਕਲਾਂ ਤੋਂ 2.5 ਕਿਲੋਮੀਟਰ ਜੀ। ਹਾਂਜੀ ਹਾਂਜੀ।
ਘਰ ਦੀ ਹੈ ਜੀ ਇਹ?
ਹਾਂਜੀ, ਆਪਣੇ ਘਰ ਦੇ ਗਾਂ ਆਪਣਾ ਕੋਈ ਵਪਾਰ ਨਹੀਂ।
ਹਾਂ। ਸੂਆ ਕਿਹੜਾ ਸੂੰਦੀ ਹੈ ਇਹ?
ਤੀਜਾ ਸੂਆ ਜੀ ਆਪਣਾ ਨਾ।
ਤੀਜਾ ਸੂਆ।
ਹਾਂਜੀ ਹਾਂਜੀ।
ਤੀਜਾ ਸੂਆ ਮਿੱਤਰੋ ਸੂੰਦੀ ਆ, ਘਰ ਦੀ ਇਹ ਵਹਿੜ ਆ, ਵਜਨ ਵੀ ਫੁੱਲ ਆ, ਕੱਦ ਕਾਠ ਵੀ ਸੋਹਣਾ ਤੇ ਤਿਆਰੀ ਵੀ ਫੁੱਲ ਆ। ਤੋਰੋ ਜੀ ਇੱਕ ਵਾਰੀ। ਵੱਟ ਕਰਨਾ ਮਿੱਤਰੋ ਇਹਨੇ ਸਟਾਰਟ ਕਰਤਾ, ਘੰਟੇ ਦੋ ਘੰਟਿਆਂ ਦੇ ਵਿੱਚ ਫਿਰ ਆਪਾਂ ਕਹਿੰਦੇ ਵੀ ਇਹਨੇ ਸੂ ਪੈਣਾ। ਤੇ ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ। ਮੁੱਲ ਜੀ ਰੰਗ ਕੰਨੀਓ, ਸਰੀਰ ਕੰਨੀਓ, ਥਣ ਲੇਵੇ ਕੰਨੀਓ ਚੰਗੀ ਕਹਿੰਦੇ ਆ ਵੀ ਆਪਾਂ ਫਾਰਮ ਵਾਲੀ ਵਹਿੜ ਹੈ। ਜੇ ਆਪਾਂ ਹੁਣ ਰੇਟ ਦੀ ਗੱਲ ਕਰੀਏ, ਪਹਿਲਾਂ ਦੁੱਧ ਦੱਸੋ, ਦੁੱਧ ਸਹੀ ਕਿੰਨਾ ਕੱਢਿਆ ਵਾ?
ਹਾਂਜੀ, ਆਪਾਂ ਦੂਜੇ ਸੂਏ ਦੁੱਧ ਦਾ 24-25 ਲੀਟਰ ਕੱਢਿਆ ਜੀ।
24-25।
ਹਾਂ, ਪਹਿਲੇ ਸੂਏ ਸੀਗਾ ਜੀ 20 ਤੋਂ 22 ਲੀਟਰ ਤੱਕ ਨਾ।
ਓਕੇ, ਹੁਣ ਤੀਜੇ ਵਧੂਗੀ ਇੱਕ?
ਹਾਂਜੀ, ਵਧਣ ਦੇ ਹਿਸਾਬ ਨਾਲ ਹੀ, ਕਿਉਂ ਸੇਵਾ ਫੁੱਲ ਕੀਤੀ ਤੁਸੀਂ, ਬਾਕੀ ਲੇਵਾ ਹੀ ਦੱਸ ਰਿਹਾ ਤੁਹਾਨੂੰ ਗਾਂ ਦਾ ਜੀ।
ਹਾਂ, ਜਿਵੇਂ ਤਿਆਰੀ ਹੈ ਹਨਾ,
ਹਾਂਜੀ, ਬਾਕੀ ਆਪਾਂ ਅੱਜ ਹੁਣ ਘੰਟੇ ਦੀ ਵੱਟ ਕਰ ਰਹੀ ਆ, ਤਾਂ ਕਰਕੇ ਨਵ੍ਹਾਈ ਨਹੀਂ ਗਈ, ਨਹੀਂ ਤਾਂ ਸਰੀਰ ਬਹੁਤ ਉਹ ਸੀਗਾ ਜੀ।
ਬਹੁਤ ਸੋਹਣੇ ਆ, ਚਿੱਟਾ ਰੰਗ ਹੈ ਹਨਾ।
ਹਾਂਜੀ, ਐਵੇਂ ਮੈਂ ਕਿਹਾ ਨੁਕਸਾਨ ਨਾ ਕਰ ਲਵੇ ਕੋਈ, ਢਿੱਲੇ ਮੱਠੇ ਵੱਟ 'ਚ ਹੋ ਜਾਵੇ ਨਾ।
ਠੀਕ ਹੈ।
ਹਾਂ।
ਤੇ ਹੁਣ ਆਪਾਂ ਰੇਟ ਦੀ ਗੱਲ ਕਰੀਏ,
ਹਾਂਜੀ, ਰੇਟ ਆਪਣਾ 1,15,000 ਰੁਪਇਆ ਡਿਮਾਂਡ ਆਈ ਇਹਦੀ।
1.15 ਮਾਣ ਤਾਣ ਹੋ ਜੂ।
ਹਾਂਜੀ ਨਾ। ਹਾਂਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਤੇ ਫੋਨ ਨੰਬਰ ਦੱਸ ਦਿਓ ਜੀ।
81466 ਜੀ।
81466
ਹਾਂਜੀ, 69133 ਜੀ ਨਾ।
69133। ਕੋਈ ਟੀਕੇ ਬਾਰੇ ਜਾਣਕਾਰੀ ਹੈ, ਕਿਹੜਾ ਲੱਗਿਆ?
ਹਾਂਜੀ। ਨਹੀਂ, ਟੀਕਾ ਜੀ ਆਪਾਂ ਨੋਰਮਲ ਡਾਕਟਰ ਨੇ ਭਰਿਆ, ਆਪਾਂ ਟੀਕੇ ਬਾਰੇ ਕਹਿ ਦਈਏ।
ਆਮ ਹੀ ਜਿਹੜੇ ਚੱਲਦੇ ਆ।
ਹਾਂਜੀ, ਰੂਟੀਨ 'ਚ ਚੱਲਦਾ ਜੀ ਉਹ ਟੀਕਾ ਹੈਗਾ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਹਾਂਜੀ।
ਤਿਆਰੀ ਮਿੱਤਰੋ ਬਹੁਤ ਜ਼ਿਆਦਾ, ਸੋਹਣਾ ਕੱਦ ਕਾਠ ਤੇ ਸੋਹਣਾ ਮਿੱਤਰੋ ਸਰੀਰ। ਸੂਣ ਦੇ ਘੰਟੇ ਦੋ ਘੰਟੇ ਵਿੱਚ ਮਿੱਤਰੋ ਇਹਨੇ ਸੂ ਪੈਣਾ। ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਠੰਡੀ ਸੇਵਾ ਜੀ ਕੋਈ ਉਹ ਨਹੀਂ ਇਹਦਾ ਚੱਕਰ ਨਹੀਂ, ਜੋ ਮਰਜ਼ੀ ਬੰਦਾ।
ਮੁੱਲ ਆ ਫੇਰ ਕਹਿਣਾ ਵੀ 1.15, ਮਾਣ ਤਾਣ 1.15 ਦੇ ਵਿੱਚੋਂ ਹੋ ਜਾਣਾ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਧੰਨਵਾਦ।